ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇ। ਨਾਨਕ ਕੇ ਪ੍ਰਭ ਸਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਮੇਰੇ ਲਾਲ ਭਲੋ ਰੇ, ਭਲੋ ਰੇ ਭਲੋ ਹਰ ਮੰਗਣਾ। ਦੇਖਿਓ ਪਸਾਰ ਨੈਣ, ਸੁਣੋ ਸਾਧ ਕੇ ਬੈਣ। ਪ੍ਰਾਨ ਪਤ ਚਿਤ ਰਾਖੋ, ਸਗਲ ਹੈ ਮਰਣਾ। ਰਹਾਉ। ਚੰਦਨ ਚੋਆ ਰਸ ਭੋਗ, ਕਰਤ ਅਨੇਕੈ ਵਿਖਿਆ ਵਿਕਾਰ। ਦੇਖ ਸਗਲ ਹੈ ਫੀਕਾ ਏਕੈ, ਗੋਬਿੰਦ ਕੋ ਨਾਮ ਨੀਕੋ। ਕਹਿਤ ਹੈ ਸਾਧ ਜਨ, ਤਨ ਧਨ ਆਪਣ ਥਾਪਿਓ, ਹਰ ਜਪ ਨਾ ਨਿਮਖ ਜਾਪਿਓ। ਅਰਥ ਦਰਬ ਦੇਖ ਕੇ ਸੰਗ ਨਾਹੀ ਚੱਲਣਾ। ਜਾ ਕੋ ਰੇ ਕਰਮ ਭਲਾ, ਤਿਨ ਓਟ ਗਹੀ ਸੰਤ ਭਲਾ। ਤਿਨ ਨਾਹੀ ਰੇ ਜਮ ਸਤਾਵੈ, ਸਾਧੂ ਕੀ ਸੰਗਣਾ। ਪਾਇਓ ਰੇ ਪਰਮ ਨਿਧਾਨ, ਮਿਟਿਓ ਹੈ ਅਭਿਮਾਨ। ਏਕੈ ਨਿਰੰਕਾਰ, ਨਾਨਕ ਮਨ ਲੱਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਬਾਣੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੈ। ਧਨਾਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ। ਸਤਿਗੁਰੂ ਕਹਿੰਦੇ ਨੇ, ਭਲੋ ਮੇਰੇ ਲਾਲ ਭਲੋ ਰੇ, ਭਲੋ ਰੇ ਭਲੋ ਹਰ ਮੰਗਣਾ। ਸਤਿਗੁਰੂ ਕਹਿੰਦੇ, ਜਦੋਂ ਅਸੀਂ ਦੂਸਰੇ ਦਾ ਭਲਾ ਮੰਗੀਦਾ ਹੈ ਨਾ, ਉਦੋਂ ਸਤਿਗੁਰੂ ਆਪਦੇ ਸੇਵਕਾਂ ਦਾ ਭਲਾ ਕਰਦਾ, ਜਦੋਂ ਕਿਸੇ ਦਾ ਭਲਾ ਮੰਗੀਦਾ। ਦੇਖੋ ਪਰਸਾਰ ਨੈਣ ਸੁਣੋ ਸਾਧ ਕੇ ਬੈਣ, ਪ੍ਰਾਨ ਪਤ ਚਿਤ ਰਾਖੋ ਸਗਲ ਹੈ ਮਰਨਾ, ਕਿਉਂਕਿ ਇੱਕ ਦਿਨ ਸੰਸਾਰ ਦੇ ਵਿੱਚੋਂ ਸਭ ਨੇ ਜਾਣਾ ਹੈ। ਜਦੋਂ ਵੀ ਪ੍ਰਮਾਤਮਾ ਦੀ ਸੰਗਤ ਕਰੀਏ, ਸਤਿਗੁਰ ਦੇ ਚਰਨਾਂ ਦਾ ਓਟ ਆਸਰਾ ਲਈਏ, ਉਦੋਂ ਭਲਾ ਹੁੰਦਾ ਹੈ। ਸਤਿਗੁਰੂ ਕਿਰਪਾ ਕਰਦਾ, ਬਖਸ਼ਿਸ਼ ਕਰਦਾ ਹੈ, ਭਾਵੇਂ ਜਿੰਨੀਆਂ ਮਰਜ਼ੀ ਸੰਸਾਰ ਦੀਆਂ ਚੀਜ਼ਾਂ ਚੰਦਨ ਵਰਗੀਆਂ ਹੋਣ, ਚੰਦਨ ਹੋਵੇ, ਚੰਦਨ ਚੋਆ ਰਸ ਭੋਗ ਕਿਰਤ ਅਨੇਕੇ ਵਿਖਿਆ ਵਿਕਾਰ। ਕਿਉਂਕਿ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਇਨਸਾਨ ਵਿਖਿਆਂ ਵਿਕਾਰਾਂ ਵਿੱਚ ਰਹਿੰਦਾ। ਇਸ ਵਾਸਤੇ ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ। ਕਈ ਗੁਰਮੁਖ ਪਿਆਰੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨਾਂ ਨੂੰ ਆਏ, ਜਿਨ੍ਹਾਂ ਦੇ ਨਾਮ ਭਾਈ ਤੋਤਾ, ਭਾਈ ਮਹਿੰਦੂ, ਭਾਈ ਗੋਖੂ, ਭਾਈ ਟੋਂਡਾ। ਗੁਰੂ ਜੀ ਦਾ ਜਸ ਸੁਣ ਕੇ ਦਰਸ਼ਨਾਂ ਨੂੰ ਆਏ ਤੇ ਦਰਸ਼ਨ ਕਰਦਿਆਂ ਹੀ ਮਨ ਸ਼ਾਂਤ ਹੋ ਗਿਆ, ਕਿਉਂਕਿ ਸਤਿਗੁਰ ਦੀ ਬਾਣੀ ਐਸੀ ਹੈ, ਜਦੋਂ ਵੀ ਬਾਣੀ ਪੜ੍ਹੀਦੀ ਹੈ ਸਤਿਗੁਰੂ ਦੀ, ਉਦੋਂ ਹੀ ਮਨ ਸ਼ਾਂਤ ਹੁੰਦਾ, ਆਨੰਦ ਆਉਂਦਾ। ਤਾਂ ਹੀ ਸਤਿਗੁਰੂ ਕਹਿੰਦੇ ਨੇ ਨਾ, ਹਰ ਏਕ ਸਿਮਰ, ਏਕ ਸਿਮਰ, ਏਕ ਸਿਮਰ ਪਿਆਰੇ, ਕਲ ਕਲੇਸ਼ ਲੋਭ ਮੋਹ ਮਹਾ ਭਵਜਲ ਤਾਰੇ। ਕਹਿੰਦੇ ਜਦੋਂ ਇੱਕੋ ਇੱਕ ਪਰਮਾਤਮਾ ਅਕਾਲ ਪੁਰਖ ਦੀ ਸ਼ਰਨ ਦੇ ਵਿੱਚ ਆ ਜਾਈਏ ਨਾ, ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਕਹਿੰਦੇ ਜਥਾ ਭਾਵਨਾ ਰੱਖ ਕੇ ਮੱਥਾ ਟੇਕਿਆ ਸਿੰਘਾਂ ਨੇ, ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਕਲਿਆਣ ਦਾ ਰਾਸਤਾ ਦੱਸੋ।
ਗੁਰਬਾਣੀ ਦਾ ਪਾਠ ਕਰੀਏ। ਗੁਰਬਾਣੀ ਦਾ ਜਦੋਂ ਵੀ ਪਾਠ ਕਰੀਦਾ ਨਾ, ਤੇ ਮਹਾਰਾਜ ਕਹਿੰਦੇ, ਭਾਈ ਸਿਮਰਨ ਕਰੋ। ਜਥਾ ਭਾਵਨਾ ਤੇ ਮੱਥਾ ਟੇਕਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ, ਕਲਿਆਣ ਦਾ ਰਾਸਤਾ ਦੱਸੋ। ਗੁਰੂ ਜੀ ਬੋਲੇ ਕਿ ਅੰਮ੍ਰਿਤ ਵੇਲੇ ਉੱਠੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਸਿਮਰਨ ਕਰਨਾ, ਬੰਦਗੀ ਕਰਨੀ, ਗੁਰਦੁਆਰਾ ਸਾਹਿਬ ਵਿਖੇ ਜਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਣਾ ਤੇ ਭਾਈ ਬਾਣੀ ਪੜ੍ਹਨੀ, ਇਹਦੇ ਨਾਲ ਕਲਿਆਣ ਦੀ ਪ੍ਰਾਪਤੀ ਸੌਖੇ ਤਰੀਕੇ ਨਾਲ ਹੋ ਜਾਂਦੀ ਹੈ। ਚਾਰੇ ਸਿੰਘਾਂ ਪੰਜਾਂ ਨੇ ਸਤਿਗੁਰਾਂ ਦੇ ਸਤਸੰਗਤ ਕਰਕੇ ਜੋ ਗੁਰਾਂ ਨੇ ਬਚਨ ਕੀਤਾ, ਭਾਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ, ਸਿਮਰਨ ਕਰੋ, ਬੰਦਗੀ ਕਰੋ। ਤੇ ਗੁਰੂ ਮਹਾਰਾਜ ਦਾ ਸਿਮਰਨ ਕਰਦਿਆਂ ਹੋਇਆਂ ਕਲਿਆਣ ਹੋਵੇਗੀ। ਗੁਰਾਂ ਦੇ ਬਚਨ ਸੁਣੇ ਤੇ ਗੁਰੂ ਪਿਆਰਿਓ ਕਹਿੰਦੇ ਉਹਨਾਂ ਨੇ ਸਤਿਗੁਰਾਂ ਨੂੰ ਸੱਤ ਬਚਨ ਕਹਿ ਕੇ ਗੁਰਬਾਣੀ ਦਾ ਓਟ ਆਸਰਾ ਲਿਆ। ਅੰਮ੍ਰਿਤ ਵੇਲੇ ਇਸ਼ਨਾਨ ਕਰਨਾ, ਅੰਮ੍ਰਿਤ ਵੇਲੇ ਉੱਠਣਾ, ਅੰਮ੍ਰਿਤ ਵੇਲੇ ਗੁਰੂ ਦੀ ਬਾਣੀ ਪੜ੍ਹਨੀ। ਤੇ ਕਹਿੰਦੇ ਐਸੀ ਕਿਰਪਾ ਹੋਈ, ਥੋੜ੍ਹੇ ਦਿਨਾਂ ਦੇ ਵਿੱਚ ਆਤਮ ਗਿਆਨ ਪ੍ਰਾਪਤ ਹੋ ਕੇ ਜੀਵਨ ਮੁਕਤ ਦੀ ਪਦਵੀ ਨੂੰ ਪ੍ਰਾਪਤ ਹੋ ਗਏ। ਸਿਮਰਨ ਇੱਕ ਬਾਣੀ ਐਸੀ ਹੈ, ਕਹਿੰਦੇ ਜਦੋਂ ਉਹਨਾਂ ਭਾਈ ਤੋਤਾ, ਭਾਈ ਮਹਿੰਦੂ, ਭਾਈ ਗੋਖੂ, ਭਾਈ ਟੁੰਡਾ, ਇਹਨਾਂ ਨੂੰ ਜਦੋਂ ਮੁਕਤ ਹੁੰਦਿਆਂ ਵੇਖਿਆ ਗੁਰੂ ਪਿਆਰਿਓ, ਤੇ ਕਹਿੰਦੇ ਭਾਈ ਝੰਜ, ਭਾਈ ਮੁਕੰਦਾ, ਭਾਈ ਕਰਤਾਰ, ਤਿੰਨੇ ਜਣੇ ਜਦੋਂ ਇਹਨਾਂ ਦੇ ਬਚਨ ਸੁਣੇ, ਇਹਨਾਂ ਦੀ ਗੁਰਬਾਣੀ ਪੜ੍ਹਦਿਆਂ ਇਹਨਾਂ ਨੂੰ ਮੁਕਤ ਹੁੰਦਿਆਂ ਵੇਖਿਆ, ਸੁਖੀ ਹੁੰਦਿਆਂ ਵੇਖਿਆ, ਤੇ ਇਹਨਾਂ ਦੇ ਮਨ ਦੇ ਵਿੱਚ ਵੀ ਭਾਵਨਾ ਜਾਗ ਗਈ ਕਿ ਆਪਾਂ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਗੁਰੂ ਤੋਂ ਖੁਸ਼ੀਆਂ ਪ੍ਰਾਪਤ ਕਰੀਏ। ਕਹਿੰਦੇ ਤਿੰਨੇ ਜਾਣੇ ਸ੍ਰੀ ਗੁਰੂ ਦੇ ਦਰਸ਼ਨਾਂ ਨੂੰ ਆਏ, ਨਿਮਰਤਾ ਪੂਰਵਕ ਮੱਥਾ ਟੇਕਿਆ ਤੇ ਬੇਨਤੀ ਕੀਤੀ, ਮਹਾਰਾਜ, ਪਹਿਲਾਂ ਗੁਰਸਿੱਖਾਂ ਨੂੰ ਤੁਸੀਂ ਕਲਿਆਣ ਦਾ ਰਾਸਤਾ ਜਿਹੜਾ ਦੱਸਿਆ ਸੀ, ਸਾਨੂੰ ਵੀ ਦੱਸੋ, ਜਿਸ ਤੋਂ ਸੁਖੈਨ ਹੀ ਸੰਸਾਰ ਸਾਗਰ ਤੋਂ ਪਾਰ ਹੋ ਜਾਈਏ। ਗੁਰੂ ਜੀ ਬੋਲੇ ਕਿ ਤੁਸੀਂ ਰਾਗ ਵਿਦਿਆ ਦੇ ਜਾਣੂ ਹੋ, ਕਿਉਂਕਿ ਉਹ ਰਾਗਾਂ ਦੇ ਮਾਹਰ ਸਨ। ਗੁਰਬਾਣੀ ਦੇ ਰਾਗ ਵੀ 31 ਨੇ ਤੇ ਗੁਰੂ ਪਿਆਰੋ ਕਹਿੰਦੇ 31 ਰਾਗਾਂ ਦਾ ਕੋਈ ਗੁਰਮੁਖ ਪਿਆਰਾ ਜਾਣੂ ਹੁੰਦਾ ਨਹੀਂ, ਤਾਂ 1, 2, 4 ਭੈਰੋਂ ਰਾਗ ਆਮ ਹੈ, ਸ੍ਰੀ ਰਾਗ ਆਮ ਹੈ। ਇਹਦੇ ਨਾਲ ਹੀ ਜ਼ਿਆਦਾ ਕੀਰਤਨ ਕਥਾ ਵਿਚਾਰਾਂ ਹੁੰਦੀਆਂ ਨੇ। ਤੇ ਜਦੋਂ ਗੁਰੂ ਸਾਹਿਬ ਨੇ ਕਿਹਾ, ਭਾਈ ਤੁਸੀਂ ਰਾਗ ਵਿਦਿਆ ਦੇ ਜਾਣੂ ਹੋ, ਗੁਰਬਾਣੀ ਦਾ ਕੀਰਤਨ ਕਰਿਆ ਕਰੋ। ਗੁਰਬਾਣੀ ਕਹਿੰਦੀ ਹੈ ਨਾ, ਕਲਯੁਗ ਮੈਂ ਕੀਰਤਨ ਪ੍ਰਧਾਨਾ। ਕਲਯੁਗ ਦਾ ਸਮਾਂ ਹੈ, ਇਹਦੇ ਵਿੱਚ ਕੀਰਤਨ ਕਰਿਆ ਕਰੋ, ਜਿਹਦੇ ਨਾਲ ਗੁਰਬਾਣੀ ਦਾ ਕੀਰਤਨ ਕਰਿਆ ਕਰੋ ਤੇ ਸਭ ਤੋਂ ਸੁਖੈਨ ਰਸਤਾ ਕੀਰਤਨ ਦਾ ਹੈ। ਕੀਰਤਨ ਤੋਂ ਹੀ ਅਧਿਕ ਪ੍ਰੇਮ ਵੱਧਦਾ ਹੈ ਤੇ ਕਥਾ ਵਾਰਤਾ ਜੋ ਹੁੰਦੀ ਹੈ, ਇਹ ਖੂਹ ਦੀ ਤਰ੍ਹਾਂ ਹੁੰਦੀ ਹੈ, ਖੂਹ ਦੇ ਪਾਣੀ ਦੇ ਸਮਾਨ ਹਨ ਅਤੇ ਜਿਹੜਾ ਕੀਰਤਨ ਹੁੰਦਾ ਇਹ ਮੇਘ ਦੀ ਵਰਖਾ ਦੇ ਸਮਾਨ ਹਨ। ਉਸ ਦਿਨ ਤੋਂ ਤਿੰਨੇ ਗੁਰਸਿੱਖ ਜਿਹੜੇ ਸੀ, ਇਹ ਕੀਰਤਨ ਕਰਨ ਲੱਗ ਪਏ, ਕਥਾ ਵਿਚਾਰਾਂ ਗੁਰਬਾਣੀ ਦੀਆਂ ਕਰਨ ਲੱਗ ਪਏ। ਤੇ ਗੁਰੂ ਪਿਆਰਿਓ, ਗੁਰਬਾਣੀ ਦਾ ਇਹੋ ਜਿਹਾ ਆਨੰਦ ਆਇਆ ਜੋ ਉਹਨਾਂ ਦੇ ਹਿਰਦੇ ਦੇ ਕਵਾੜ ਖੁੱਲ੍ਹ ਗਏ। ਤਾਂ ਹੀ ਗੁਰੂ ਮਹਾਰਾਜ ਨੇ ਸਾਨੂੰ ਇਹ ਰਾਸਤਾ ਸੌਖਾ ਦੱਸਿਆ ਹੈ ਕਿ ਭਾਈ ਕਥਾ ਵਿਚਾਰਾਂ ਕਰਿਆ ਕਰੋ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਦਰਸ਼ਨ ਕਰਿਆ ਕਰੋ, ਗੁਰਬਾਣੀ ਪੜ੍ਹਿਆ ਕਰੋ। ਸੇਵਾ ਸਿਮਰਨ ਭਗਤੀ ਦਾ ਮਾਰਗ ਦੇ ਨਾਲ ਹੀ ਆਨੰਦ ਆਉਂਦਾ ਹੈ। ਔਰ ਜਿਨ੍ਹਾਂ ਨੂੰ ਆਨੰਦ ਆ ਗਿਆ ਗੁਰੂ ਪਿਆਰਿਓ, ਉਹ ਇਨਸਾਨ ਪਰਮ ਗਤੀ ਨੂੰ ਪ੍ਰਾਪਤ ਹੁੰਦੇ ਨੇ। ਤੇ ਭਾਈ ਜਦੋਂ ਇਹਨਾਂ ਨੇ ਕੀਰਤਨ ਕੀਤਾ, ਕੁਛ ਕੁ ਸਿੱਖਾਂ ਦੀ ਇਹੋ ਜਿਹੀ ਸਰਧਾ ਵਧੀ, ਜਿਹਦੇ ਨਾਲ ਭਾਈ ਗੰਗੂ, ਭਾਈ ਸਹਿਗਲਾ, ਭਾਈ ਰਾਮਾ, ਭਾਈ ਧਰਮਾ, ਇਹ ਚਾਰ ਜਣੇ ਰਲ ਕੇ ਨਾ ਜਦੋਂ ਗੁਰੂ ਜੀ ਦੇ ਦਰਸ਼ਨ ਕਰਨ ਆਏ, ਕਿਉਂਕਿ ਉਹਨਾਂ ਦਾ ਕੀਰਤਨ ਸੁਣਿਆ ਸੀ। ਕੀਰਤਨ ਦੇ ਵਿੱਚ ਜਦੋਂ ਗੁਰੂ ਦੀ ਮਹਿਮਾ ਹੁੰਦੀ ਹੈ, ਗੁਰੂ ਮੁਕਤੀਆਂ ਦਾ ਦਾਤਾ ਹੁੰਦਾ, ਤੇ ਗੁਰੂ ਪਿਆਰਿਓ, ਆਪਦੇ ਸੇਵਕਾਂ ਨੂੰ ਆਪ ਮੁਕਤ ਹੈ ਤੇ ਦੂਸਰਿਆਂ ਨੂੰ ਮੁਕਤ ਕਰਦਾ ਹੈ। ਉਹਨਾਂ ਦਾ ਜਨਮ ਅਤੇ ਮਰਨ ਕੱਟਿਆ ਜਾਂਦਾ ਹੈ। ਕਹਿੰਦੇ ਐਸੇ ਤਰ੍ਹਾਂ ਜਦੋਂ ਉਹ ਕੀਰਤਨੀਆਂ ਨੂੰ ਸੁਣਿਆ, ਇਹਨਾਂ ਦੇ ਮਨ ਦੇ ਵਿੱਚ ਵੀ ਗੁਰੂ ਜੀ ਦੀ ਸ਼ਰਨ ਨੂੰ ਪ੍ਰਾਪਤ ਹੋਏ ਅਤੇ ਹੱਥ ਜੋੜ ਕੇ ਬੇਨਤੀ ਕੀਤੀ, ਅੰਤਰਜਾਮੀ ਕਿਰਪਾ ਨਿਧਾਨ ਭਗਤ ਵੱਛਲ, ਕਿਰਪਾ ਕਰਕੇ ਮੁਕਤੀ ਦਾ ਰਾਸਤਾ ਦੱਸੋ। ਹੁਣ ਆਪੋ ਆਪਣੀ ਚਾਹ ਹੁੰਦੀ ਆ ਹਰ ਇਨਸਾਨ ਦੀ। ਕੋਈ ਧਨ ਦੌਲਤਾਂ ਮੰਗਦਾ ਹੈ, ਕੋਈ ਧੀਆਂ ਪੁੱਤਰ ਮੰਗਦਾ ਹੈ, ਤੇ ਕੋਈ ਫਿਰ ਮੁਕਤੀ ਦਾ ਰਾਸਤਾ ਮੰਗਦਾ ਹੈ, ਜਿਹਨੂੰ ਪਤਾ ਲੱਗ ਜੇ, ਜਿਹਨੂੰ ਗਿਆਨ ਹੁੰਦਾ ਹੈ, ਜਿਨ੍ਹਾਂ ਨੇ ਵੇਖਿਆ ਹੁੰਦਾ, ਕੰਨਾਂ ਦੇ ਨਾਲ ਸੁਣਿਆ ਹੁੰਦਾ ਹੈ ਕਿ ਗੁਰੂ ਤੋਂ ਬਿਨਾਂ ਮੁਕਤੀ ਦਾ ਰਾਸਤਾ ਕੋਈ ਦੱਸ ਨਹੀਂ ਸਕਦਾ, ਮੁਕਤ ਕਰ ਨਹੀਂ ਸਕਦਾ। ਤੇ ਗੁਰੂ ਪਿਆਰਿਓ, ਗੁਰੂ ਜੀ ਬੋਲੇ, ਭਾਈ ਤੁਸੀਂ ਸਤਨਾਮ ਦਾ, ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਸਤ ਸੰਗਤ ਸੁਣਿਆ ਕਰੋ, ਹਿਰਦੇ ਦੇ ਵਿੱਚ ਸਿਰਜਣਹਾਰ ਕਰਤਾਰ ਦਾ ਧਿਆਨ ਧਾਰੋ, ਧਰਮ ਦੀ ਕਮਾਈ ਵਿੱਚ ਵਰਤਦੇ ਹੋਏ ਆਏ ਗਏ ਅਤਿਥੀ ਦੀ, ਸਾਧ ਸੰਗਤ ਦੀ ਸੇਵਾ ਕਰਿਆ ਕਰੋ, ਤੁਹਾਡਾ ਮਨ ਸ਼ੁੱਧ ਹੋ ਜਾਏਗਾ। ਸੋ ਐਸੇ ਤਰ੍ਹਾਂ ਹੀ ਕਰਦੇ ਹੋਏ ਚਾਰੇ ਸਿੱਖ ਗੁਰੂ ਘਰਾਂ ਦੇ ਬਰਤਨਾਂ ਦੀ ਸੇਵਾ, ਸਿਮਰਨ ਬੰਦਗੀ ਕਰਦਿਆਂ ਹੋਇਆਂ, ਉਸ ਅਕਾਲ ਪੁਰਖ ਦਾ ਧਿਆਨ ਧਰਦਿਆਂ ਹੋਇਆਂ, ਸਿਮਰਨ ਕਰਦਿਆਂ ਹੋਇਆਂ ਗੁਰੂ ਪਿਆਰਿਓ, ਗੁਰੂ ਨੂੰ ਬਖਸ਼ਿਸ਼ਾਂ ਦਾ ਦਾਤਾ ਸਮਝ ਕੇ ਤੇ ਜਦੋਂ ਧਿਆਨ ਧਰਿਆ ਤੇ ਗੁਰੂ ਪਿਆਰਿਓ ਕਹਿੰਦੇ ਉਹ ਚਾਰੇ ਸਿੱਖ ਉੱਚ ਪਦਵੀ ਨੂੰ ਪ੍ਰਾਪਤ ਹੋ ਗਏ। ਜਿਹਦੇ ਤੇ ਗੁਰੂ ਕਿਰਪਾ ਕਰਦਾ ਹੈ, ਜਿਨ੍ਹਾਂ ਨੂੰ ਗੁਰੂ ਦਾਤਾਂ ਦਿੰਦਾ ਭਾਈ, ਉਹ ਉੱਚੀਆਂ ਪਦਵੀਆਂ ਨੂੰ ਪ੍ਰਾਪਤ ਕਰਦੇ ਨੇ। ਆਪਾਂ ਵੀ ਗੁਰੂ ਦਾ ਸਿਮਰਨ ਕਰੀਏ। ਸਿਮਰਨ ਕਰਨ ਦੇ ਨਾਲ ਹੀ ਸਤਿਗੁਰ ਦੀਆਂ ਦਾਤਾਂ, ਸਤਿਗੁਰ ਦੀਆਂ ਬਖਸ਼ਿਸ਼ਾਂ ਇਹ ਹੁੰਦੀਆਂ ਨੇ ਭਾਈ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਗਈਆਂ ਹੋਣਗੀਆਂ। ਆਪ ਜੀ ਦੇ ਅਣਜਾਣ ਬੱਚੇ ਸਮਝ ਕੇ ਮਿਹਰ ਕਰਨੀ। ਸਤਿਗੁਰੂ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾ ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।